ਸਾਰਿਆਂ ਨੂੰ ਜੈ ਮਸੀਹ ਕੀ। ਪ੍ਰਭੂ ਦੇ ਨਾਮ ਦੀ ਤਾਰੀਫ ਹੋਵੇ। ਪਰਮੇਸ਼ਵਰ ਨੇ ਇੱਕ ਵਾਰ ਫਿਰ ਤੋਂ ਸਾਨੂੰ ਆਪਣੇ ਕਦਮਾਂ ਦੇ ਵਿੱਚ ਇਕੱਠੇ ਹੋਣ ਦੇ ਲਈ ਮੌਕਾ ਦਿੱਤਾ ਆ। ਆਈਏ ਆਪਾਂ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਦੇਖਾਂਗੇ। ਪਹਿਲਾ ਪਤਰਸ ਦੋ ਅਧਿਆਏ ਉਸ ਦਾ ਨੌਂ ਵਚਨ। ਪਹਿਲਾ ਪਤਰਸ ਦੋ ਅਧਿਆਏ ਉਸ ਦਾ ਨੌਂ ਵਚਨ।
ਪਰ ਤੁਸੀਂ ਚੁਣਿਆ ਹੋਇਆ ਵੰਸ਼, ਜਾਜਕਾਂ ਦੀ ਸ਼ਾਹੀ ਮੰਡਲੀ, ਪਵਿੱਤਰ ਕੌਮ, ਪਰਮੇਸ਼ਵਰ ਦੀ ਖਾਸ ਪਰਜਾ ਹੋ, ਭਈ ਤੁਸੀਂ ਉਹਦਿਆਂ ਗੁਣਾਂ ਦਾ ਪ੍ਰਚਾਰ ਕਰੋ, ਜਿਨੇ ਤੁਹਾਨੂੰ ਹਨੇਰੇ ਤੋਂ ਆਪਣੇ ਅਚਰਜ ਚਾਨਣ ਵਿੱਚ ਸੱਦ ਲਿਆ।
ਤੋ ਆਪਾਂ ਇਹ ਵਚਨ ਦੇਖ ਰਹੇ ਸੀ ਕਿ ਤੁਸੀਂ ਕੌਣ ਆ? ਤੁਸੀਂ ਚੁਣਿਆ ਹੋਇਆ ਵੰਸ਼, ਪਵਿੱਤਰ ਕੌਮ, ਜਾਜਕਾਂ ਦੀ ਤੇ ਪਰਮੇਸ਼ਰ ਦੀ ਖਾਸ। ਪਹਿਲਾਂ ਨਹੀਂ ਸੀ ਤੁਸੀਂ, ਹੁਣ ਪਰਮੇਸ਼ਰ ਦੀ ਖਾਸ ਪਰਜਾ ਆ। ਬਹੁਤ ਆਪਾਂ ਦੇਖਿਆ ਕਿੰਨੀਆਂ ਸਥਾਨਾਂ ਤੇ ਇੱਕ ਮਨੁੱਖ ਦੇ ਨਾਲ ਜਾਤੀ ਨੂੰ ਲੈ ਕੇ ਵਿਤਕਰਾ ਕੀਤਾ ਜਾਂਦਾ ਹੈ, ਉਹਦੇ ਬੈਠਣ ਦਾ ਸਥਾਨ ਠਹਿਰਾਇਆ ਜਾਂਦਾ ਆ, ਉਹਦੇ ਭਾਂਡੇ ਠਹਿਰਾਏ ਜਾਂਦੇ ਆ। ਪਰ ਪਰਮੇਸ਼ਰ ਸਾਨੂੰ ਕੀ ਬੋਲਦਾ ਆ? ਜਾਤ ਕਰਕੇ ਨਹੀਂ ਜਾਣਦਾ, ਉਹ ਬੋਲਦਾ ਤੁਸੀਂ ਮੇਰੀ ਖਾਸ ਪਰਜਾ ਆ। ਤੁਸੀਂ ਕੌਣ ਆ? ਤੁਸੀਂ ਮੇਰੇ ਲੋਕ ਆ, ਮੇਰੀ ਖਾਸ ਪਰਜਾ ਆ। ਔਰ ਜੇ ਤੁਸੀਂ ਪਰਮੇਸ਼ਰ ਦੀ ਖਾਸ ਪਰਜਾ ਆ ਤਾਂ ਤੁਸੀਂ ਪਰਮੇਸ਼ਰ ਦੇ ਗੁਣਾਂ ਦਾ ਪ੍ਰਚਾਰ ਕਰੋ। ਤੋ ਪਰਮੇਸ਼ਰ ਨੇ ਸਾਨੂੰ ਬੁਲਾਇਆ ਕਾਹਦੇ ਲਈ ਆ? ਪਰਮੇਸ਼ਰ ਨੇ ਸਾਨੂੰ ਸੱਦਿਆ ਕਾਹਦੇ ਲਈ ਆ? ਇਸ ਲਈ ਬੁਲਾਇਆ, ਇਸ ਲਈ ਸੱਦਿਆ ਕਿ ਅਸੀਂ ਪਹਿਲਾਂ ਪਰਮੇਸ਼ਰ ਦੇ ਬਾਰੇ ਜਾਣਨਾ ਆ, ਫਿਰ ਪਰਮੇਸ਼ਰ ਦੇ ਗੁਣਾਂ ਨੂੰ ਜਾਣ ਕੇ ਪਰਮੇਸ਼ਰ ਦੇ ਗੁਣਾਂ ਦਾ ਪ੍ਰਚਾਰ ਕਰਨਾ ਹੈ। ਪਰਮੇਸ਼ਰ ਦੇ ਗੁਣਾਂ ਦਾ ਪ੍ਰਚਾਰ ਦੋ ਤਰੀਕੇ ਨਾਲ ਹੁੰਦਾ ਹੈ। ਇੱਕ ਮੈਂ ਕਰ ਰਿਹਾ ਹਾਂ ਔਰ ਕਰਨ ਜਾ ਰਿਹਾ ਹਾਂ, ਇੱਕ ਇਹ ਪ੍ਰਚਾਰ ਆ, ਇਹ ਅੱਧੇ ਘੰਟੇ ਤੋਂ ਬਾਅਦ, ਘੰਟੇ ਤੋਂ ਬਾਅਦ ਖਤਮ ਹੋ ਜਾਊਗਾ। ਪਰ ਇੱਕ ਪ੍ਰਚਾਰ ਆ ਜੋ ਪਰਮੇਸ਼ਰ ਦੇ ਵਿੱਚ ਗੁਣ ਆ, ਉਹ ਗੁਣ ਸਾਡੇ ਜੀਵਨ ਦੇ ਦੁਆਰਾ ਦੂਸਰੇ ਲੋਕਾਂ ਨੇ ਵੇਖਣੇ ਆ। ਜਿਵੇਂ ਪਰਮੇਸ਼ਰ ਦੇ ਅੰਦਰ ਗੁਣ ਆ, ਉਵੇਂ ਮਨੁੱਖ ਦੇ ਅੰਦਰ ਵੀ ਪਰਮੇਸ਼ਰ ਨੇ ਉਹ ਗੁਣ ਪਾਏ ਆ। ਤੋ ਇਹ ਵੀ ਮੈਂ ਤੁਹਾਨੂੰ ਦੱਸਿਆ ਸੀ ਦੋ ਤਰ੍ਹਾਂ ਦੇ ਗੁਣ ਆ। ਇੱਕ ਗੁਣ ਆ ਜਿਹੜੇ ਆਪਾਂ ਆਪਣੇ ਜੀਵਨ 'ਚ ਨਹੀਂ ਲੈ ਸਕਦੇ। ਪਰਮੇਸ਼ਰ ਸਰਵ ਸ਼ਕਤੀਮਾਨ ਆ, ਸਰਵ ਗਿਆਨੀ ਆ, ਸਰਵ ਵਿਆਪੀ ਆ, ਅਨੰਤਕਾਲੀਨ ਆ ਤੇ ਕਦੇ ਵੀ ਬਦਲਦਾ। ਇਹ ਗੁਣ ਅਲੱਗ ਆ। ਪਰ ਇਸ ਤੋਂ ਇਲਾਵਾ ਕੁਝ ਗੁਣ ਆ ਜੋ ਪਰਮੇਸ਼ਰ ਦੇ ਅੰਦਰ ਵੀ ਆ ਤੇ ਮਨੁੱਖ ਦੇ ਦੁਆਰਾ ਵੀ ਉਹ ਪ੍ਰਗਟ ਕੀਤੇ ਜਾ ਸਕਦੇ ਆ। ਔਰ ਉਸ ਹਰੇਕ ਮਨੁੱਖ ਦੇ ਦੁਆਰਾ ਜਿਹਦਾ ਛੁਟਕਾਰਾ ਹੋ ਗਿਆ ਆ, ਜਿਹਨੂੰ ਮੁਕਤੀ ਮਿਲ ਗਈ ਆ, ਜਿਹਨੇ ਪਰਮੇਸ਼ਰ ਨੂੰ ਜਾਣ ਲਿਆ ਆ, ਉਹਦੇ ਜੀਵਨ ਦੇ ਵਿੱਚ ਇਹ ਗੁਣ ਪ੍ਰਗਟ ਹੁੰਦੇ। ਤੋਂ ਪਹਿਲਾ ਗੁਣ ਆਪਾਂ ਪਿਛਲੀ ਵਾਰ ਦੇਖਿਆ ਕਿ ਪਰਮੇਸ਼ਰ ਪ੍ਰੇਮ ਆ। ਸਾਡੇ ਜੀਵਨ ਚੋਂ ਕੀ ਪ੍ਰਗਟ ਹੋਣਾ ਹੈ?
ਤੋ ਪ੍ਰੇਮ ਬੋਲਣ ਦਾ ਮਤਲਬ ਜਿਸ ਪ੍ਰੇਮ ਦੇ ਵਿੱਚ ਸਵਾਰਥ ਨਹੀਂ ਹੈਗਾ। ਅੱਜ ਦੁਨੀਆ ਦੇ ਕਿਸੇ ਵੀ ਰਿਸ਼ਤੇ ਨੂੰ ਲੈ ਲਈਏ, ਹਰੇਕ ਰਿਸ਼ਤਾ ਸਵਾਰਥ ਤੇ ਟਿਕਿਆ ਹੈ, ਜਿਹਦੇ ਚ ਮਨੁੱਖ ਇਹ ਵੇਖਦਾ ਮੈਂ ਉਸੇ ਨਾਲ ਹੀ ਵਰਤਣਾ ਜਿਹੜਾ ਮੇਰੇ ਨਾਲ ਵਰਤਦਾ ਹੈ, ਜਿਹੜਾ ਮੇਰੇ ਨਾਲ ਨਹੀਂ ਵਰਤਦਾ ਮੈਂ ਵੀ ਨਹੀਂ ਉਹਦੇ ਨਾਲ ਵਰਤਣਾ। ਇਹ ਪਰਮੇਸ਼ਰ ਦਾ ਪ੍ਰੇਮ ਨਹੀਂਗਾ। ਪਰਮੇਸ਼ਰ ਦਾ ਪ੍ਰੇਮ ਜਿਹੜਾ ਹੈ ਜਿਹਦੇ ਚ ਕੋਈ ਵੀ ਕੰਡੀਸ਼ਨ ਨਹੀਂ ਹੈਗੀ। ਮੇਰੇ ਨਾਲ ਕੋਈ ਪਿਆਰ ਕਰੇ ਚਾਹੇ ਨਾ ਕਰੇ, ਤਾਂ ਵੀ ਮੈਂ ਉਹਦੇ ਨਾਲ ਪਿਆਰ ਕਰਨਾ ਹੈ। ਮੈਂ ਆਪਣੇ ਦੁਸ਼ਮਣ ਦੇ ਨਾਲ ਵੀ ਪਿਆਰ ਕਰਨਾ ਹੈ। ਪਰਮੇਸ਼ਰ ਨੇ ਸਾਡੇ ਨਾਲ ਕਿਹੜਾ ਪਿਆਰ ਕੀਤਾ? ਮਨੁੱਖ ਦੇ ਨਾਲ ਪਰਮੇਸ਼ਰ ਕਿਹੜਾ ਪਿਆਰ ਕਰਦਾ ਆ? ਅੱਜ ਪਰਮੇਸ਼ਰ ਗਾਲਾਂ ਕੱਢਣ ਵਾਲੇ ਤੇ ਵੀ ਮੀਂਹ ਵਰਸਾਉਂਦਾ ਪਿਆ ਹੈ, ਉਹਨੂੰ ਜਾਣਨ ਵਾਲੇ ਤੇ ਵੀ ਮੀਂਹ ਵਰਸਾਉਂਦਾ ਹੈ। ਧੁੱਪ ਜਦੋਂ ਚੜ੍ਹਦੀ ਆ, ਉਹ ਬੁਰੇ ਨੂੰ ਵੀ ਰੋਸ਼ਨੀ ਦਿੰਦੀ ਆ ਤੇ ਧਰਮੀ ਨੂੰ ਵੀ। ਜਿਵੇਂ ਪਰਮੇਸ਼ਰ ਬੁਰੇ ਨੂੰ ਵੀ ਪਿਆਰ ਕਰਦਾ ਆ, ਭਲੇ ਨੂੰ ਵੀ ਪਿਆਰ ਕਰਦਾ ਆ, ਉਸੇ ਤਰ੍ਹਾਂ ਅਸੀਂ ਜਿਹੜੇ ਸਾਨੂੰ ਪਿਆਰ ਕਰਦੇ ਉਹਨਾਂ ਨੂੰ ਤਾਂ ਪਿਆਰ ਕਰਦੇ ਹੀ ਆ, ਪਰ ਜਿਹੜੇ ਸਾਡੇ ਨਾਲ ਵੈਰ ਕਰਦੇ ਆ, ਜਿਹੜੇ ਸਤਾਉਂਦੇ ਆ, ਜਿਹੜੇ ਈਰਖਾ ਕਰਦੇ ਆ, ਜਿਹੜੇ ਭਲਾਈ ਦੇ ਬਦਲੇ ਬੁਰਾਈ ਕਰਦੇ ਆ, ਉਹਨਾਂ ਦੇ ਨਾਲ ਵੀ ਆਪਾਂ ਪ੍ਰੇਮ ਕਰਨਾ। ਔਰ ਪਿਛਲੀ ਵਾਰ ਉਸ ਤੋਂ ਬਾਅਦ ਆਪਾਂ ਸਿੱਖਿਆ ਸੀ ਕਿ ਪਰਮੇਸ਼ਰ ਭਲਾ ਆ ਔਰ ਸਾਡੇ ਜੀਵਨ 'ਚ ਸਾਡੇ ਜੀਵਨ ਦੁਆਰਾ ਵੀ ਭਲਾਈ ਹੋਣੀ ਹੈ। ਸਰੀਰਕ ਤੌਰ ਤੇ ਵੀ ਆਪਾਂ ਭਲਾ ਕਰਦੇ ਆ ਗਰੀਬ ਦਾ, ਦੁਖੀਏ ਦਾ, ਬੇਸਹਾਰੇ ਦਾ, ਆਤਮਿਕ ਤੌਰ ਤੇ ਵੀ ਭਲਾ ਕਰਨਾ ਹੈ। ਕਿੰਨੇ ਲੋਕ ਹੁੰਦੇ ਆਪਣੇ ਰਿਸ਼ਤੇਦਾਰਾਂ ਲਈ ਬਹੁਤ ਕੁਝ ਕਰਦੇ ਆ, ਪਰ ਜਿਹੜਾ ਭਲਾ ਕਰਨਾ ਚਾਹੀਦਾ ਉਹ ਕਰਦੇ ਨਹੀਂ। ਜਦ ਤੁਹਾਡੇ ਰਿਸ਼ਤੇਦਾਰ, ਭੈਣ ਭਰਾ ਪਰਮੇਸ਼ਰ ਤੋਂ ਦੂਰ, ਪਾਪ ਦੇ ਗੁਲਾਮ ਆ, ਨਸ਼ੇ ਦੇ ਗੁਲਾਮ ਆ, ਦੁੱਖ ਦੇ ਵਿੱਚ ਆ, ਉਸ ਵਕਤ ਜੋ ਪਰਮੇਸ਼ਰ ਨੇ ਤੁਹਾਡੇ ਜੀਵਨ 'ਚ ਭਲਾਈ ਕੀਤੀ ਆ, ਇਹ ਭਲਾਈ ਤੁਸੀਂ ਉਹਨਾਂ ਨੂੰ ਦੱਸਣੀ ਆ। ਤੁਸੀਂ ਆਪਣੇ ਜੀਵਨ ਦੁਆਰਾ ਉਹ ਭਲਾਈ ਉਹਨਾਂ ਨੂੰ ਵਿਖਾਉਣੀ ਹੈ। ਉਸ ਤੋਂ ਅਗਲੀ ਗੱਲ ਅੱਜ ਆਪਾਂ ਦੇਖਣੀ ਆ ਜੋ ਪਰਮੇਸ਼ਰ ਦਾ ਗੁਣ ਆ ਔਰ ਇਹ ਸਾਡੇ ਜੀਵਨ ਦੁਆਰਾ ਵੀ ਪ੍ਰਗਟ ਹੋਣਾ ਆ। ਵਿਵਸਥਾ ਸਾਰ ਸੱਤ ਅਧਿਆਏ ਉਹਦਾ ਨੌ ਵਚਨ ਪੜਾਂਗੇ। ਵਿਵਸਥਾ ਸਾਰ ਸੱਤ ਅਧਿਆਏ ਉਹਦਾ ਨੌ ਵਚਨ।
ਜਾਣ ਲਓ ਕਿ ਯਹੋਵਾ ਤੁਹਾਡਾ ਪਰਮੇਸ਼ਵਰ ਉਹੀ ਪਰਮੇਸ਼ਵਰ ਹੈ ਜਿਹੜਾ ਆਪਣੀ ਗੱਲ ਦਾ ਪੱਕਾ ਪਰਮੇਸ਼ਵਰ ਹੈ ਅਤੇ ਨੇਮ ਦੀ ਪਾਲਣਾ ਕਰਨ ਵਾਲਾ ਹੈ ਅਤੇ ਹਜ਼ਾਰਾਂ ਪੀੜ੍ਹੀਆਂ ਤੀਕ ਉਹਨਾਂ ਉੱਤੇ ਦਇਆਵਾਨ ਹੈ ਦਇਆਵਾਨ ਹੈ ਜਿਹੜੇ ਉਸ ਦੇ ਨਾਲ ਪ੍ਰੇਮ ਕਰਦੇ ਅਤੇ ਉਸ ਦੇ ਹੁਕਮਾਂ ਨੂੰ ਮੰਨਦੇ ਹਨ।
ਵਿਵਸਥਾ ਸਾਰ ਸੱਤ ਦਾ ਨੌ ਆਪਾਂ ਹਿੰਦੀ ਦੇ ਵਿੱਚ ਵੀ ਪੜਾਂਗੇ। ਵਿਵਸਥਾ ਵਿਵਰਣ सात का नौ। इसलिए जान रख, तेरा परमेश्वर यहोवा ही परमेश्वर है, ਇਹ ਵਿਸ਼ਵਾਸਯੋਗ ਈਸ਼ਵਰ ਹੈ। ਬਸ ਅੱਜ ਜਿਹੜਾ ਪਰਮੇਸ਼ਰ ਦਾ ਅਗਲਾ ਗੁਣ ਆਪਾਂ ਦੇਖਣਾ ਆ, ਉਹ ਆ ਕਿ ਪਰਮੇਸ਼ਵਰ ਵਿਸ਼ਵਾਸਯੋਗ ਹੈ। ਜਦੋਂ ਇਸਰਾਈਲੀ ਲੋਕਾਂ ਨੂੰ ਮੂਸਾ ਮਿਸਰ ਦੇਸ਼ ਦੀ ਗੁਲਾਮੀ ਤੋਂ ਕੱਢ ਕੇ ਲੈ ਆਇਆ ਔਰ ਉਹ ਵਿਵਸਥਾ ਨੂੰ ਦੁਬਾਰਾ ਦੁਹਰਾ ਰਿਹਾ ਹੈ। ਵਿਵਸਥਾ ਦੀ ਸਾਰ ਕਿਤਾਬ ਦਾ ਅਰਥ ਆ ਵਿਵਸਥਾ ਦਾ ਦੁਹਰਾਇਆ ਜਾਣਾ। ਮੂਸਾ ਦੁਬਾਰਾ ਪਰਮੇਸ਼ਰ ਵੱਲੋਂ ਦਿੱਤੀ ਗਈ ਜਦੋਂ ਵਿਵਸਥਾ ਨੂੰ ਦੁਹਰਾ ਰਿਹਾ ਆ, ਤਾਂ ਉਹਨਾਂ ਨੂੰ ਯਾਦ ਕਰਵਾਉਂਦਾ ਆ। ਔਰ ਯਾਦ ਕੀ ਕਰਵਾਉਂਦਾ ਆ? ਜਾਣ ਲਓ ਕਿ ਯਹੋਵਾ ਤੁਹਾਡਾ ਉਹੀ ਪਰਮੇਸ਼ਰ ਹੈ ਜਿਹੜਾ ਆਪਣੀ ਗੱਲ ਦਾ ਪੱਕਾ ਪਰਮੇਸ਼ਰ ਹੈ। ਪੰਜਾਬੀ ਦੇ ਵਿੱਚ ਲਿਖਿਆ ਆਪਣੀ ਗੱਲ ਦਾ ਪੱਕਾ ਪਰਮੇਸ਼ਰ, ਪਰ ਹਿੰਦੀ ਦੇ ਵਿੱਚ ਸ਼ਬਦ ਆਇਆ ਆ ਉਹ ਵਿਸ਼ਵਾਸਯੋਗ ਪਰਮੇਸ਼ਰ ਹੈ। ਜਿਸ ਪਰਮੇਸ਼ਰ ਤੇ ਮੈਂ ਵਿਸ਼ਵਾਸ ਕੀਤਾ ਆ, ਉਹ ਪਰਮੇਸ਼ਰ ਵਿਸ਼ਵਾਸਯੋਗ ਆ। ਅੱਜ ਆਪਾਂ ਐਸੇ ਸਮੇਂ ਦੇ ਵਿੱਚ ਰਹਿ ਰਹੇ ਹਾਂ ਜਦੋਂ ਕਿਸੇ ਤੇ ਵੀ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਹਰੇਕ ਰਿਸ਼ਤੇ ਦੇ ਵਿੱਚ ਇਨਸਾਨ ਨੇ ਧੋਖਾ ਦੇਖ ਲਿਆ ਆ। ਪਤੀ ਪਤਨੀ ਦੇ ਨਾਲ ਧੋਖਾ ਕਰਦਾ ਪਿਆ ਆ ਔਰ ਪਤਨੀ ਆਪਣੇ ਪਤੀ ਨਾਲ ਧੋਖਾ ਕਰਦੀ ਪਈ ਆ। ਬੱਚੇ ਆਪਣੇ ਮਾਂ-ਬਾਪ ਨੂੰ ਧੋਖਾ ਦਿੰਦੇ ਪਏ ਆ। ਕਿਤੇ ਵੀ ਕੰਮ ਕਰਨ ਵਾਲੇ ਜੋ ਮਜ਼ਦੂਰ ਆ, ਉਹ ਠੇਕੇਦਾਰ ਨੂੰ ਧੋਖਾ ਦਿੰਦੇ ਪਏ। ਠੇਕਾ ਠੇਕੇਦਾਰ ਜਿਨ੍ਹਾਂ ਤੋਂ ਠੇਕਾ ਲਿਆ, ਉਹਨਾਂ ਨੂੰ ਧੋਖਾ ਦਿੰਦਾ ਪਿਆ। ਹਰੇਕ ਕੰਮ ਦੇ ਵਿੱਚ ਧੋਖਾ ਹੀ ਧੋਖਾ ਆ। ਤਦ ਮਨੁੱਖ ਸੋਚਦਾ ਆ, ਮੈਂ ਕਿਹਦੇ ਤੇ ਵਿਸ਼ਵਾਸ ਕਰਾਂ? ਪਰ ਮੈਂ ਤੁਹਾਨੂੰ ਦੱਸਦਾ ਆ, ਇੱਕ ਪਰਮੇਸ਼ਰ ਹੈ ਜੋ ਵਿਸ਼ਵਾਸ ਦੇ ਯੋਗ ਹੈ। ਔਰ ਲਿਖਿਆ, ਯਹੋਵਾ ਤੁਹਾਡਾ ਪਰਮੇਸ਼ਰ ਨਾ ਤੁਹਾਨੂੰ ਕਦੇ ਛੱਡੂਗਾ ਤੇ ਨਾ ਹੀ ਕਦੇ ਤੁਹਾਨੂੰ ਤਿਆਗੂਗਾ। ਉਹ ਆਪਣੀ ਗੱਲ ਦਾ ਪੱਕਾ ਪਰਮੇਸ਼ਰ ਹੈ, ਉਹ ਕਦੇ ਵੀ ਬਦਲੂਗਾ ਨਹੀਂ। ਉਹ ਵਿਸ਼ਵਾਸਯੋਗ ਦਾ ਮਤਲਬ ਕੀ ਆ? ਜੋ ਉਹਨੇ ਬਦਲ ਦਿੱਤਾ ਆ, ਬੋਲ ਦਿੱਤਾ ਆ, ਜੋ ਉਹਨੇ ਬੋਲ ਦਿੱਤਾ ਆ, ਜੋ ਵਚਨ ਉਹਨੇ ਦੇ ਦਿੱਤਾ ਆ, ਉਹਦੇ ਤੋਂ ਕਦੇ ਵੀ ਬਦਲੂਗਾ। ਜੋ ਬੋਲਿਆ ਉਸੇ ਤਰ੍ਹਾਂ ਹੀ ਉਹ ਕਰੂਗਾ। ਉਹ ਵਿਸ਼ਵਾਸਯੋਗ ਹੈ। ਮੂਸਾ ਇਸਰਾਈਲੀ ਲੋਕਾਂ ਨੂੰ ਜਦੋਂ ਵਿਵਸਥਾ ਦੁਹਰਾ ਰਿਹਾ ਆ, ਉਹਨਾਂ ਨੂੰ ਬੋਲਦਾ ਪਿਆ, ਜਾਣ ਰੱਖਿਓ, ਚੇਤੇ ਰੱਖਿਓ, ਭੁੱਲਿਓ ਨਾ। ਕੀ ਨਾ ਭੁੱਲਿਓ? ਕਿਵੇਂ ਉਹ ਪਰਮੇਸ਼ਰ ਤੁਹਾਡੇ ਜੀਵਨ 'ਚ ਵਿਸ਼ਵਾਸਯੋਗ ਰਿਹਾ ਆ। ਅੱਜ ਆਪਾਂ ਜਦੋਂ ਇੱਥੇ ਬੈਠੇ ਆ, ਮੈਂ ਚਾਹੂੰਗਾ ਇੱਕ ਵਾਰ ਆਪਣੇ ਜੀਵਨ ਦੇ ਵਿੱਚ ਪਿੱਛੇ ਨੂੰ ਨਿਗਾਹ ਮਾਰ ਕੇ ਦੇਖਿਓ, ਕਿੰਨੀ ਵਾਰ ਅਸੀਂ ਬੇਵਫਾ ਹੋਏ ਆ, ਕਿੰਨੀ ਵਾਰ ਅਸੀਂ ਉਸ ਪ੍ਰਭੂ ਨੂੰ ਦੁੱਖ ਦਿੱਤਾ ਆ, ਕਿੰਨੀ ਵਾਰ ਅਸੀਂ ਉਹਦੇ ਮਾਰਗ ਤੋਂ ਭਟਕ ਗਏ ਆ। ਪਰ ਜਿਸ ਨੇ ਸਾਨੂੰ ਚੁਣਿਆ ਆ, ਉਹ ਅੱਜ ਤੱਕ ਸਾਡੇ ਨਾਲ ਵਿਸ਼ਵਾਸਯੋਗ ਰਿਹਾ ਆ। ਪਰਮੇਸ਼ਰ ਆਪਣੀ ਗੱਲ ਦਾ ਪੱਕਾ ਪਰਮੇਸ਼ਰ। ਮੂਸਾ ਬੋਲ ਰਿਹਾ ਇਸਰਾਈਲੀ ਲੋਕਾਂ ਨੂੰ, ਕਿਵੇਂ ਉਹ ਵਿਸ਼ਵਾਸਯੋਗ ਰਿਹਾ ਆ? ਤੁਹਾਡੀਆਂ ਤਿੰਨ ਪੀੜ੍ਹੀਆਂ ਪਹਿਲਾਂ ਤੁਹਾਡੇ ਪਿਤਾ ਅਬਰਾਹਮ ਦੇ ਨਾਲ ਉਹਨੇ ਬੋਲਿਆ ਸੀ, ਮੈਂ ਕਨਾਨ ਦੇਸ਼ ਤੁਹਾਨੂੰ ਪਰਮੇਸ਼ਰ ਨੇ ਅਬਰਾਹਮ ਨੂੰ ਚੁਣਿਆ, ਅਬਰਾਹਮ ਨੂੰ ਕਨਾਨ ਦੇਸ਼ 'ਚ ਲੈ ਕੇ ਆਇਆ ਔਰ ਆਖਿਆ, ਅਬਰਾਹਮ, ਇਹ ਕਨਾਨ ਦੇਸ਼ ਮੈਂ ਤੈਨੂੰ ਦੇਣਾ ਹੈ। ਜਦੋਂ ਨੇ ਅਬਰਾਹਮ ਨੂੰ ਬੁਲਾਇਆ ਸੀ, ਅਬਰਾਹਮ ਆਪਣਾ ਸਭ ਕੁਝ ਛੱਡ ਕੇ ਪ੍ਰਭੂ ਪਿੱਛੇ ਨਿਕਲ ਤੁਰਿਆ ਸੀ ਔਰ ਅਬਰਾਹਮ ਨੇ ਵੀ ਇਹੀ ਸੋਚਿਆ ਸੀ, ਇਹ ਪਰਮੇਸ਼ਰ ਵਿਸ਼ਵਾਸ ਦੇ ਹੋ ਗਿਆ। ਔਰ ਜਦੋਂ ਅਬਰਾਹਮ ਕਨਾਨ ਦੇਸ਼ 'ਚ ਆ ਗਿਆ, ਪਰਮੇਸ਼ਰ ਨੇ ਅਬਰਾਹਮ ਨੂੰ ਕਿਹਾ, ਇਹ ਦੇਸ਼ ਮੈਂ ਤੇਰੀ ਅੰਸ਼ ਨੂੰ ਦੇਣਾ ਹੈ, ਪਰ ਅਜੇ ਤੈਨੂੰ ਨਹੀਂ ਮਿਲਣਾ। ਹਜੇ ਅਮੋਰੀ ਉੱਥੇ ਰਹਿੰਦੇ ਆ, ਉਹਨਾਂ ਦੇ ਪਾਪ ਪੂਰੇ ਨਹੀਂ ਹੋਏ। ਤੁਸੀਂ ਮਿਸਰ ਦੇਸ਼ ਦੀ ਗੁਲਾਮੀ 'ਚ ਜਾਓਗੇ, ਮੈਂ ਤੁਹਾਨੂੰ ਗੁਲਾਮੀ 'ਚੋਂ ਕੱਢ ਕੇ ਲੈ ਕੇ ਆਉਂਗਾ। ਤਾਂ ਉਸ ਤੋਂ ਬਾਅਦ ਅਬਰਾਹਮ, ਇਸਹਾਕ, ਯਕੂਬ ਆਇਆ ਔਰ ਯਕੂਬ ਦੇ ਸਮੇਂ ਇਸਰਾਈਲੀ ਲੋਕ ਮਿਸਰ ਦੇਸ਼ ਦੇ ਵਿੱਚ ਚਲੇ ਗਏ, ਮਿਸਰ ਦੇਸ਼ 'ਚ ਜਾ ਕੇ ਵਸ ਗਏ। ਉਹ ਭੁੱਲ ਗਏ ਸਾਡੇ ਪਿਓ ਦੇ ਨਾਲ ਕੀ ਵਾਅਦਾ ਕੀਤਾ ਸੀ। ਇਹ ਤੋਂ ਗੁਲਾਮੀ ਕਰ ਰਹੇ ਸੀ। ਕੁਝ ਲੋਕ ਜਿਹੜੇ ਸੀਗੇ, ਉਹ ਯੂਸਫ ਦੀਆਂ ਹੱਡੀਆਂ ਨੂੰ ਵੇਖ ਕੇ ਵਿਸ਼ਵਾਸ ਕਰਕੇ ਬੈਠੇ ਸੀ, ਇੱਕ ਦਿਨ ਆਊਗਾ। ਯੂਸਫ ਦੀਆਂ ਪਈਆਂ ਹੱਡੀਆਂ ਉੱਥੇ ਲੋਕਾਂ ਨਾਲ ਕੀ ਗੱਲ ਕਰਦੀਆਂ ਆ ਕਿ ਤੁਹਾਡੇ ਪਰਮੇਸ਼ਰ ਨੇ ਇੱਕ ਵਾਅਦਾ ਕੀਤਾ ਆ, ਕਿਉਂਕਿ ਯੂਸਫ ਮਰਦੇ ਸਮੇਂ ਕਹਿ ਕੇ ਗਿਆ ਸੀ ਕਿ ਜਦੋਂ ਤੁਸੀਂ ਇਸ ਦੇਸ਼ ਨੂੰ ਛੱਡੋਗੇ, ਮੇਰੀਆਂ ਹੱਡੀਆਂ ਨੂੰ ਇੱਥੇ ਰਹਿਣ ਦੇਣਾ। ਉਹ ਪਈਆਂ ਹੱਡੀਆਂ ਲੋਕਾਂ ਨਾਲ ਗੱਲ ਕਰਦੀਆਂ ਆ ਕਿ ਪਰਮੇਸ਼ਰ ਇੱਕ ਦਿਨ ਸਾਨੂੰ ਇੱਥੋਂ ਛੁਟਕਾਰਾ ਦੇਊਗਾ। ਤਾਂ ਸਮਾਂ ਆਇਆ, ਪਰਮੇਸ਼ਰ ਨੇ ਮੂਸਾ ਨੂੰ ਖੜਾ ਕੀਤਾ, ਇੱਕ ਦੇਸ਼ ਦੇ ਵਿੱਚੋਂ ਦੇਸ਼ ਵੱਖਰਾ ਕਰ ਦਿੱਤਾ। ਫਿਰੌਨ ਛੱਡਣਾ ਨਹੀਂ ਸੀ ਚਾਹੁੰਦਾ। ਅੱਜ ਸਾਡੇ ਦੇਸ਼ ਦੇ ਵਿੱਚ ਵੀ ਆਪਣੇ ਭਾਰਤ ਦੇਸ਼ ਦੇ ਕਿੰਨੇ ਹਿੱਸੇ ਆ ਜਿਹੜੇ ਚਾਹੁੰਦੇ ਸਾਨੂੰ ਅਲੱਗ ਕੀਤਾ ਜਾਵੇ। ਆਪਣਾ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਸਾਨੂੰ ਵੱਖਰਾ ਰਾਜ ਬਣਾ ਦਿੱਤਾ ਜਾਵੇ, ਪਰ ਬੜੇ ਸਾਲਾਂ ਤੋਂ ਚੱਲਦਾ ਰਿਹਾ ਹੈ, ਨਹੀਂ ਹੋ ਰਿਹਾ। ਪਰ ਪਰਮੇਸ਼ਰ ਨੇ ਇੱਕ ਰਾਤ ਦੇ ਵਿੱਚ ਹੀ ਦੇਸ਼ ਦੇ ਵਿੱਚੋਂ ਦੇਸ਼ ਨੂੰ ਕੀ ਕਰ ਦਿੱਤਾ? ਵੱਖਰਾ ਕਰ ਦਿੱਤਾ। ਔਰ ਜਦੋਂ ਉਹਨਾਂ ਨੂੰ ਵੱਖਰਾ ਕੀਤਾ, ਮਿਸਰ ਦੇ ਉੱਤੇ ਵਬਾ ਪਾਈਆਂ, ਪਰਮੇਸ਼ਰ ਲਾਲ ਸਮੁੰਦਰ ਨੂੰ ਦੋ ਹਿੱਸੇ ਕੀਤਾ, ਚਟਾਨ 'ਚ ਉਹਨਾਂ ਨੂੰ ਪਾਣੀ ਪਿਆਇਆ, ਸਵਰਗ ਤੋਂ ਰੋਟੀ ਖਵਾਈ। ਚਾਲੀ ਸਾਲ ਇਉਂ ਚੁੱਕੀ ਫਿਰਦਾ ਰਿਹਾ ਜਿਵੇਂ ਇੱਕ ਪਿਤਾ ਆਪਣੇ ਬਾਲਕ ਨੂੰ ਚੁੱਕੀ ਫਿਰਦਾ ਹੈ। ਤਾਂ ਮੂਸਾ ਨਾਲ ਕੀ ਗੱਲ ਕਰਦਾ ਹੈ? ਮੂਸਾ ਬੋਲਦਾ ਆ, ਯਹੋਵਾ ਤੁਹਾਡਾ ਪਰਮੇਸ਼ਰ ਵਿਸ਼ਵਾਸਯੋਗ, ਜੋ ਉਹ ਬੋਲ ਦਿੰਦਾ ਉਹਦੇ ਤੋਂ ਬਦਲਦਾ। ਤਾਂ ਜਦੋਂ ਮੈਂ ਵਚਨ ਦੱਸ ਰਿਹਾ ਆ, ਵਿਸ਼ਵਾਸਯੋਗ, ਵਫਾਦਾਰ ਤੇ ਸੱਚਾ, ਇਹ ਤਿੰਨ ਗੱਲਾਂ ਦਾ ਇੱਕ ਹੀ ਮਤਲਬ। ਉਹ ਸੱਚਾ ਆ, ਸੱਚੇ ਦਾ ਮਤਲਬ ਜੋ ਉਹਨੇ ਬੋਲ ਦਿੱਤਾ ਬਦਲੂਗਾ, ਵਫਾਦਾਰ ਆ ਔਰ ਵਿਸ਼ਵਾਸ ਦੇ। ਤਾਂ ਸਾਡਾ ਪਰਮੇਸ਼ਰ ਵਿਸ਼ਵਾਸ ਦੇ ਯੋਗ ਆ। ਬਹੁਤ ਸਾਰੇ ਵਚਨ ਆ। ਔਰ ਵਫਾਦਾਰੀ ਵੀ ਉਹਦੀ ਸਿਰਫ ਸਾਡੇ ਤੱਕ ਨਹੀਂ, ਲਿਖਿਓ ਪੀੜ੍ਹੀਓ ਪੀੜ੍ਹੀ ਵਿਸ਼ਵਾਸਯੋਗ ਆ। ਉਹ ਅਬਰਾਹਮ ਨਾਲ ਵਿਸ਼ਵਾਸਯੋਗ ਆ, ਇਸਹਾਕ ਨਾਲ ਵਿਸ਼ਵਾਸਯੋਗ ਆ, ਉਹ ਯਕੂਬ ਦੇ ਨਾਲ ਵੀ ਵਿਸ਼ਵਾਸਯੋਗ ਆ, ਉਹਨਾਂ ਦੀ ਅੰਸ਼ ਦੇ ਨਾਲ ਵੀ। ਅੱਜ ਵੀ ਉਹਦੇ ਜੋ ਵਚਨ ਆ ਉਹ ਬਦਲਨੇ ਨਹੀਂ ਗੇ। ਜੋ ਵਾਅਦੇ ਉਹਨੇ ਇਸਰਾਇਲ ਨੇ ਕੀਤੇ ਆ, ਇਕੱਲਾ ਇਕੱਲਾ ਕਰਕੇ ਵਾਅਦੇ ਨੂੰ ਕੀ ਕਰਨਾ ਹੈ? ਪੂਰਾ ਕਰਨਾ। ਤਾਂ ਯਹੋਵਾ ਤੁਹਾਡਾ ਪਰਮੇਸ਼ਰ ਵਿਸ਼ਵਾਸਯੋਗ। ਜਦੋਂ ਵੀ ਆਪਾਂ ਵਚਨ ਸਿੱਖਦੇ ਪਏ, ਪਰਮੇਸ਼ਰ ਦੇ ਵਿੱਚ ਵਿਸ਼ਵਾਸਯੋਗਤਾ, ਔਰ ਜਦੋਂ ਮਨੁੱਖ ਬਣ ਕੇ ਉਹ ਆਇਆ ਪ੍ਰਭੂ ਯੀਸ਼ੂ ਮਸੀਹ ਦੇ ਵਿੱਚ ਵੀ ਆਪਾਂ ਵਿਸ਼ਵਾਸਯੋਗਤਾ ਨੂੰ ਵੇਖਦੇ ਹਾਂ। ਉਹਦੇ ਲਈ ਵੀ ਆਪਾਂ ਵਚਨ ਪੜ੍ਹ ਲਵਾਂਗੇ। ਪਹਿਲਾ ਤਿਮੋਥਿਉਸ ਦੋ ਅਧਿਆਏ ਉਹਦਾ ਤੇਰਾਂ ਵਚਨ।
ਪਹਿਲਾ ਤਿਮੋਥਿਉਸ ਦੋ ਅਧਿਆਇ ਉਹਦਾ ਤੇਰਾਂ ਵਚਨ। ਦੂਸਰਾ ਤਿਮੋਥਿਉਸ ਦੂਸਰਾ ਤਿਮੋਥਿਉਸ ਦੋ ਅਧਿਆਇ ਉਹਦਾ ਤੇਰਾਂ ਵਚਨ।
ਭਾਵੇਂ ਅਸੀਂ ਬੇਵਫਾ ਹੋਈਏ, ਪਰ ਉਹ ਵਫਾਦਾਰ ਰਹਿੰਦਾ ਹੈ।
ਭਾਵੇਂ ਅਸੀਂ ਬੇਵਫਾ ਹੋਈਏ, ਉਹ ਵਫਾਦਾਰ। ਭਾਵੇਂ ਅਸੀਂ ਬੇਵਫਾ, ਅਸੀਂ ਕਿੰਨੀ ਵਾਰ ਬੇਵਫਾ ਹੋ ਗਏ, ਪਰ ਉਹ ਆਪਣੇ ਆਪ ਦਾ ਇਨਕਾਰ ਕਰ ਸਕਦਾ? ਉਹ ਸਾਡੇ ਜੀਵਨ ਦੇ ਵਿੱਚ ਵਿਸ਼ਵਾਸਯੋਗ ਬਣਿਆ ਰਿਹਾ। ਇਹਨੂੰ ਹਿੰਦੀ ਦੇ ਵਿੱਚ ਵੀ ਪੜ੍ਹ ਲਵਾਂਗੇ। तो भी वो विश्वास योग्य बना रहता है। ਪਹਿਲਾ ਥੈਸਲੋਨੀਕੀਆ ਪੰਜ ਦਾ ਚੌਵੀ ਪੜ੍ਹੀਏ।
ਤੁਹਾਡਾ ਸੱਦਣ ਵਾਲਾ ਵਫਾਦਾਰ ਹੈ ਅਤੇ ਉਹ ਅਜਿਹਾ ਹੀ ਕਰੇਗਾ।
ਤੁਹਾਡਾ ਸੱਦਣ ਵਾਲਾ, ਜਿਸ ਨੇ ਸਾਨੂੰ ਤੁਹਾਨੂੰ ਸੱਦਿਆ ਆ, ਜਿਸ ਨੇ ਤੁਹਾਨੂੰ ਬੁਲਾਇਆ ਆ, ਉਹ ਵਿਸ਼ਵਾਸਯੋਗ ਆ, ਉਹ ਵਫਾਦਾਰ ਆ ਤੇ ਵਫਾਦਾਰ ਹੀ ਰਹੂਗਾ। ਤੋ ਪ੍ਰਭੂ ਯੀਸ਼ੂ ਵੀ ਆਪਣੇ ਜੀਵਨ 'ਚ ਕੀ ਰਹੇ ਆ? ਵਿਸ਼ਵਾਸਯੋਗ ਰਹੇ ਆ। ਔਰ ਉਹਨਾਂ ਦੇ ਉੱਪਰ ਜਦੋਂ ਆਪਾਂ ਵਿਸ਼ਵਾਸ ਕਰਦੇ ਆ, ਉਹ ਸਾਨੂੰ ਆਪਣੇ ਲਹੂ ਨਾਲ ਧੋ ਕੇ ਸ਼ੁੱਧ। ਪਹਿਲਾ ਯੋਹੰਨਾ ਇੱਕ ਦੇ ਉਹਦਾ ਨੌ ਵਚਨ ਹਿੰਦੀ ਦੇ ਵਿੱਚ ਪੜ੍ਹ ਦੇਵਾਂਗੇ। ਪਹਿਲਾ ਯੋਹੰਨਾ ਇੱਕ ਦਾ ਨੌ। ਜੇ ਅਸੀਂ ਆਪਣੇ ਪਾਪਾਂ ਨੂੰ ਮੰਨ ਲਈਏ ਤਾਂ ਸਾਨੂੰ ਮਾਫ ਕਰਨ ਦੇ ਵਿੱਚ, ਸਾਰੇ ਪਾਪਾਂ ਤੋਂ ਸ਼ੁੱਧ ਕਰਨ ਦੇ ਵਿੱਚ ਵਿਸ਼ਵਾਸਯੋਗ ਤੇ ਧਰਮੀ ਆ। ਇੱਕ ਵਚਨ ਆਪਾਂ ਹੋਰ ਪੜ੍ਹਦੇ ਹਾਂ, ਪ੍ਰਕਾਸ਼ ਦੀ ਪੋਥੀ ਉੱਨੀ ਅਧਿਆਏ ਉਹਦਾ ਗਿਆਰਾਂ ਵਚਨ। ਪ੍ਰਕਾਸ਼ ਦੀ ਪੋਥੀ ਉੱਨੀ ਅਧਿਆਏ ਉਹਦਾ ਗਿਆਰਾਂ ਵਚਨ। ਪ੍ਰਕਾਸ਼ ਦੀ ਪੋਥੀ ਉੱਨੀ ਅਧਿਆਇ ਉਹਦਾ ਗਿਆਰਾਂ ਵਚਨ। फिर मैंने स्वर्ग को खुला हुआ देखा और देखता देखो, हाँ, एक श्वेत घोड़ा है और जो उस पर बैठा है ਉਹ ਵਿਸ਼ਵਾਸ ਯੋਗ ਔਰ ਸੱਚ। ਪੰਜਾਬੀ ਦੇ ਵਿੱਚ ਵੀ ਪੜਾਂਗੇ।
ਮੈਂ ਆਕਾਸ਼ ਨੂੰ ਖੁੱਲਿਆ ਹੋਇਆ ਡਿੱਠਾ ਤਾਂ ਕੀ ਵੇਖਦਾ ਹਾਂ ਭਈ ਇੱਕ ਨੁਕਰਾ ਘੋੜਾ ਹੈ ਅਤੇ ਉਹਦਾ ਸਵਾਰ ਵਫਾਦਾਰ ਅਤੇ ਸੱਚਾ ਸਦਾਉਂਦਾ ਹੈ।
ਤੇ ਉਹਦਾ ਵਫ ਵੀ ਜਿਹੜਾ ਸਵਾਰ ਆ, ਉਹ ਵਫਾਦਾਰ ਤੇ ਸੱਚਾ। ਇਹ ਕਿਹਦੇ ਬਾਰੇ ਲਿਖਿਆ ਗਿਆ? ਪ੍ਰਭੂ ਜੀ। ਉਹ ਵਿਸ਼ਵਾਸਯੋਗ ਤੇ ਸੱਚਾ। ਪਵਿੱਤਰ ਆਤਮਾ ਦੇ ਬਾਰੇ ਵੀ ਪ੍ਰਭੂ ਯੀਸ਼ੂ ਨੇ ਆਖਿਆ ਕਿ ਜਦੋਂ ਪਵਿੱਤਰ ਆਤਮਾ, ਅਰਥਾਤ ਸੱਚਾਈ ਦਾ, ਉਹ ਕਿਹੜਾ ਆਤਮਾ ਹੈ? ਉਹ ਵੀ ਬਦਲੂਗਾ ਨਹੀਂ, ਉਹ ਸਦਾ ਤੁਹਾਡੇ ਕੀ ਰਹੂਗਾ। ਔਰ ਪਵਿੱਤਰ ਆਤਮਾ ਦੀ ਜਦੋਂ ਫਲ, ਪਵਿੱਤਰ ਆਤਮਾ ਜਦੋਂ ਇੱਕ ਵਿਅਕਤੀ ਨੂੰ ਮਿਲਦਾ ਆ, ਤਾਂ ਪਵਿੱਤਰ ਆਤਮਾ ਦੇ ਫਲਾਂ ਦੇ ਵਿੱਚ ਇੱਕ ਫਲ ਇਹ ਵੀ ਹੈਗਾ, ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਦਿਆਲਗੀ, ਭਲਾਈ, ਨਰਮਾਈ ਤੇ ਵਫਾਦਾਰੀ, ਮਤਲਬ ਵਿਸ਼ਵਾਸਯੋਗਤਾ। ਪਵਿੱਤਰ ਆਤਮਾ ਜਿਸ ਵਿਅਕਤੀ ਦੇ ਜੀਵਨ ਚ ਆਇਆ, ਉਹਦੇ ਅੰਦਰ ਕਿਹੜਾ ਗੁਣ ਆ ਗਿਆ? ਵਿਸ਼ਵਾਸ ਯੋਗਤਾ। ਤੋ ਪਿਤਾ, ਪੁੱਤਰ, ਪਵਿੱਤਰ ਆਤਮਾ ਵਿਸ਼ਵਾਸਯੋਗ ਆ। ਉਹ ਹਰੇਕ ਵਿਸ਼ਵਾਸੀ ਨੇ ਵੀ ਕੀ ਬਣਨਾ ਹੈ? ਅਸੀਂ ਵੀ ਆਪਣੇ ਜੀਵਨ ਦੇ ਵਿੱਚ ਵਿਸ਼ਵਾਸਯੋਗ, ਅਸੀਂ ਪਰਮੇਸ਼ਰ ਦੇ ਪ੍ਰਤੀ ਵਿਸ਼ਵਾਸਯੋਗ ਬਣਨਾ ਹੈ। ਅਸੀਂ ਆਪਣੇ ਆਗੂਆਂ ਦੇ ਪ੍ਰਤੀ ਵਿਸ਼ਵਾਸਯੋਗ ਬਣਨਾ ਹੈ। ਅਸੀਂ ਆਪਣੇ ਪਰਿਵਾਰ ਦੇ ਪ੍ਰਤੀ, ਪਤੀ ਨੇ ਪਤਨੀ ਦੇ ਪ੍ਰਤੀ, ਪਤਨੀ ਨੇ ਆਪਣੇ ਪਤੀ ਦੇ ਪ੍ਰਤੀ, ਬੱਚਿਆਂ ਨੇ ਮਾਪਿਆਂ ਦੇ ਪ੍ਰਤੀ ਵਿਸ਼ਵਾਸਯੋਗ ਬਣਨਾ। ਵਿਸ਼ਵਾਸਯੋਗ ਦਾ ਮਤਲਬ ਜਿਹਦੇ ਉੱਤੇ ਵਿਸ਼ਵਾਸ ਕੀਤਾ। ਮੈਂ ਸ਼ੁਰੂ ਦੇ ਵਿੱਚ ਕਿਹਾ ਸੀ, ਆਪਾਂ ਐਸੇ ਸਮੇਂ 'ਚ ਰਹਿ ਰਹੇ ਹਾਂ, ਕੋਈ ਵੀ ਕਿਸੇ ਦੂਸਰੇ ਤੇ ਵਿਸ਼ਵਾਸ ਕਰ ਸਕਦਾ, ਪਰ ਆਪਾਂ ਇਸ ਤਰ੍ਹਾਂ ਦੇ ਬਣਨਾ ਆ ਕਿ ਸਾਡੇ ਉੱਤੇ ਇੱਕ ਵਿਅਕਤੀ ਕੀ ਕਰ ਸਕੇ। ਹੇ ਯਹੋਵਾ ਬਚਾ ਲਾ, ਭਗਤ ਮੁੱਕ ਗਏ ਆ ਤੇ ਆਦਮੀ ਦੀ ਪੀੜ੍ਹੀ ਦੇ ਵਿੱਚੋਂ ਇਮਾਨਦਾਰ ਲੋਕ, ਉਰਦੂ ਦੇ ਵਿੱਚ ਇਮਾਨਦਾਰ ਸ਼ਬਦ ਆਇਆ। ਦਾਊਦ ਅੱਜ ਤੋਂ ਕਿੰਨੇ ਸਾਲ ਪਹਿਲਾਂ ਪ੍ਰਾਰਥਨਾ ਕਰਦਾ ਕਿ ਪ੍ਰਭੂ, ਭਗਤ ਖਤਮ ਹੋ ਗਏ ਆ। ਭਗਤ ਤੋਂ ਚੱਲਦੇ ਹੀ ਆਏ ਆ, ਪਰ ਕਿਹੜੇ ਭਗਤ ਖਤਮ ਹੋ ਗਏ ਆ? ਸੱਚੇ ਭਗਤ ਖਤਮ ਹੋ ਗਏ ਆ। ਵਿਸ਼ਵਾਸ ਕਰਨ ਵਾਲੇ, ਜਿਨ੍ਹਾਂ ਤੇ ਵਿਸ਼ਵਾਸ ਕੀਤਾ ਜਾ ਸਕੇ, ਉਹ ਭਗਤ ਖਤਮ ਹੋ ਗਏ ਆ। ਔਰ ਪ੍ਰਾਰਥਨਾ ਕਰਦਾ ਆ, ਬਾਰਾਂ ਜ਼ਬੂਰ ਦੇ ਵਿੱਚ ਕਹਿੰਦਾ, ਹੇ ਯਹੋਵਾ ਬਚਾ ਲਾ, ਭਗਤ ਮੁੱਕ ਗਏ ਆ ਤੇ ਆਦਮੀ ਦੀ ਸੰਤਾਨ ਦੇ ਵਿੱਚੋਂ ਇਮਾਨਦਾਰ ਲੋਕ, ਵਿਸ਼ਵਾਸਯੋਗ ਲੋਕ ਖਤਮ ਹੋ ਗਏ ਆ। ਜੇ ਅੱਜ ਤੋਂ ਕਿੰਨੇ ਸੌ ਸਾਲ ਪਹਿਲਾਂ ਇੱਕ ਵਿਅਕਤੀ ਐਵੇਂ ਕਹਿੰਦਾ ਆ, ਤਾਂ ਅੱਜ ਆਪਾਂ ਕੀ ਕਵਾਂਗੇ? ਕਿ ਕੋਈ ਕਿਸੇ ਤੇ ਵਿਸ਼ਵਾਸ ਕਰ ਸਕਦਾ ਆ? ਪਰ ਇੱਕ ਵਿਸ਼ਵਾਸੀ ਦਾ ਜੀਵਨ ਐਵੇਂ ਦਾ ਹੋਣਾ ਆ ਕਿ ਉਹਦੇ ਉੱਪਰ ਅੱਖਾਂ ਬੰਦ ਕਰਕੇ ਦੂਸਰਾ ਵਿਅਕਤੀ ਵਿਸ਼ਵਾਸ ਕਰ ਸਕੇ। ਅਸੀਂ ਇੱਕ ਦੂਸਰੇ ਦੇ ਲਈ ਕੀ ਬਣਨਾ ਹੈ? ਵਿਸ਼ਵਾਸਯੋਗ ਬਣਨਾ। ਸਾਡੇ ਜੀਵਨ 'ਚ ਵਿਸ਼ਵਾਸਯੋਗਤਾ ਹੋਣੀ ਹੈ।
ਪ੍ਰਭੂ ਦਾ ਵਚਨ ਕਹਿੰਦਾ ਕਿ ਜੇ ਤੁਸੀਂ ਛੋਟੀਆਂ-ਛੋਟੀਆਂ ਗੱਲਾਂ ਦੇ ਵਿੱਚ ਵਿਸ਼ਵਾਸਯੋਗ ਨਾ ਹੋਏ, ਤਾਂ ਉਹ ਸੱਚਾ ਧਨ ਤੁਹਾਨੂੰ ਕਿਵੇਂ ਸੌਂਪੂਗਾ? ਉਹ ਹਰੇਕ ਕੰਮ ਜੋ ਸਾਨੂੰ ਸੌਂਪਿਆ ਜਾਂਦਾ ਆ, ਹਰੇਕ ਜ਼ਿੰਮੇਵਾਰੀ ਜੋ ਸਾਨੂੰ ਦਿੱਤੀ ਜਾਂਦੀ ਆ, ਅਸੀਂ ਵਿਸ਼ਵਾਸਯੋਗਤਾ ਦੇ ਨਾਲ ਉਹਨੂੰ ਪੂਰਿਆਂ ਕਰਾਂਗੇ। ਔਰ ਜਦੋਂ ਛੋਟੇ ਕੰਮਾਂ 'ਚ ਵਿਸ਼ਵਾਸਯੋਗ ਹੋਏ, ਫਿਰ ਪਰਮੇਸ਼ਰ ਸਾਨੂੰ ਵੱਡੀਆਂ ਜ਼ਿੰਮੇਵਾਰੀਆਂ ਵੀ। ਪੌਲਸ ਤਿਮੋਥਿਉਸ ਨੂੰ ਕਹਿੰਦਾ ਆ, ਜਿਹੜੀਆਂ ਗੱਲਾਂ ਤੂੰ ਬਹੁਤੇ ਗਵਾਹਾਂ ਦੇ ਸਾਹਮਣੇ ਸਿੱਖੀਆਂ, ਉਹ ਕਿੰਨਾਂ ਨੂੰ ਸੌਂਪ ਦੇ? ਵਿਸ਼ਵਾਸਯੋਗ ਮਨੁੱਖਾਂ ਨੂੰ। ਸੇਵਕਾਈ ਕਿੰਨਾਂ ਦੇ ਲਈ ਹੈ? ਸੇਵਕਾਈ ਵਿਸ਼ਵਾਸਯੋਗ ਲੋਕਾਂ ਦੇ ਲਈ ਆ। ਪ੍ਰਭੂ ਕਦੇ ਵੀ ਆਪਦਾ ਕੰਮ ਕਿਸੇ ਦੂਸਰੇ ਨੂੰ ਨਹੀਂ ਦੇਊਗਾ। ਕਿਸ ਨੂੰ ਦੇਊਗਾ? ਜਿਹਦੇ ਤੇ ਵਿਸ਼ਵਾਸ ਕੀਤਾ ਜਾ ਸਕਦਾ ਹੈ। ਤੋ ਮੂਸਾ ਪ੍ਰਭੂ ਦੇ ਘਰ ਦੇ ਵਿੱਚ ਕੀ ਰਿਹਾ ਹੈ? ਵਿਸ਼ਵਾਸਯੋਗ। ਮੂਸਾ ਨੂੰ ਜ਼ਿੰਮੇਵਾਰੀ ਦਿੱਤੀ ਗਈ, ਮੂਸਾ, ਤੂੰ ਮੇਰੇ ਲਈ ਮਿਲਾਪ ਵਾਲਾ ਤੰਬੂ ਬਣਾਉਣਾ ਹੈ। ਔਰ ਮੂਸਾ ਨੇ ਜਿਵੇਂ ਪਰਮੇਸ਼ਵਰ ਤੋਂ ਪਾਇਆ, ਉਹਨੂੰ ਕਿਵੇਂ ਬਣਾਉਣਾ ਆ, ਕਿੰਨੀ ਲੰਬਾਈ, ਚੌੜਾਈ, ਉਚਾਈ ਕਿਵੇਂ ਹੋਣੀ ਚਾਹੀਦੀ ਆ, ਥੋੜੀ ਜਿਹੀ ਵੀ ਮੂਸਾ ਨੇ ਆਪਣੀ ਮਰਜ਼ੀ ਕੀਤੀ। ਲਿਖਿਆ, ਜੋ ਉਹਨੂੰ ਦਿਖਾਇਆ ਗਿਆ ਉਸੇ ਦੇ ਅਨੁਸਾਰ ਹੀ, ਨਕਸ਼ੇ ਦੇ ਅਨੁਸਾਰ ਹੀ, ਨਮੂਨੇ ਦੇ ਅਨੁਸਾਰ ਹੀ ਉਹਨੇ ਪਰਮੇਸ਼ਰ ਦੇ ਘਰ ਮਿਲਾਪ ਵਾਲੇ ਤੰਬੂ ਨੂੰ ਬਣਾਇਆ। ਤਾਂ ਸਾਨੂੰ ਜੋ ਜ਼ਿੰਮੇਵਾਰੀ, ਜਿਵੇਂ ਜ਼ਿੰਮੇਵਾਰੀ ਦਿੱਤੀ ਜਾਂਦੀ ਆ, ਉਵੇਂ ਆਪਾਂ ਕਰਾਂਗੇ ਤਾਂ ਆਪਾਂ ਪਰਮੇਸ਼ਰ ਦੇ ਸਾਹਮਣੇ ਕੀ ਆ? ਇਸ ਲਈ ਲਿਖਿਆ, ਤੁਸੀਂ ਜੋ ਕੁਝ ਵੀ ਕਰੋ ਸੋ ਚਿੱਤ ਲਾ ਕੇ। ਕਿਹਦੇ ਲਈ ਕਰੋ? ਇਸ ਲਈ ਜਿੱਥੇ ਵੀ ਅਸੀਂ ਕੰਮ ਕਰਨ ਵਾਲੇ ਆ, ਜਿੱਥੇ ਵੀ ਸਾਨੂੰ ਕੰਮ ਮਿਲਦਾ ਆ, ਮਨੁੱਖਾਂ ਦੇ ਨਹੀਂ, ਪਰਮੇਸ਼ਰ ਦੇ ਡਰ 'ਚ ਕਰਨਾ। ਤੇ ਕਾਹਦੇ ਨਾਲ ਕਰਨਾ? ਵਿਸ਼ਵਾਸਯੋਗਤਾ ਦੇ ਨਾਲ ਕਰਨਾ, ਬੇਈਮਾਨੀ ਦੇ ਨਾਲ ਨਹੀਂ ਕਰਨਾ। ਪਰਮੇਸ਼ਰ ਦੇ ਇਸ ਗੁਣ ਨੂੰ ਪ੍ਰਗਟ ਕਰ ਦੇਣਾ, ਮੇਰਾ ਪਰਮੇਸ਼ਰ ਵਿਸ਼ਵਾਸਯੋਗ ਆ, ਮੈਂ ਵੀ ਕੀ ਬਣਨਾ ਹੈ। ਆਈਏ ਆਪਣੀ ਅੱਖ ਨੂੰ ਬੰਦ ਕਰਦੇ ਹਾਂ। ਹਾਲੇਲੂਇਆ। ਆਪਾਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਸਿੱਖਿਆ, ਹੇ ਇਸਰਾਇਲ ਸੁਣ, ਤੇਰਾ ਪਰਮੇਸ਼ਰ ਯਹੋਵਾ ਵਿਸ਼ਵਾਸਯੋਗ ਪਰਮੇਸ਼ਰ ਆ। ਨਾ ਉਹ ਕਦੇ ਤੈਨੂੰ ਛੱਡੂਗਾ ਤੇ ਨਾ ਹੀ ਕਦੇ ਤਿਆਗੂਗਾ ਤੇ ਨਾ ਹੀ ਕਦੇ ਤੈਨੂੰ ਧੋਖਾ ਦੇਊਗਾ। ਇੱਕ ਪਤਨੀ ਨੇ ਆਪਣੇ ਪਤੀ ਦੇ ਪ੍ਰਤੀ ਵਿਸ਼ਵਾਸਯੋਗ ਰਹਿਣਾ ਹੈ। ਪਤੀ ਨੇ ਆਪਣੀ ਪਤਨੀ ਦੇ ਲਈ ਵਿਸ਼ਵਾਸਯੋਗ ਰਹਿਣਾ ਹੈ। ਦੂਸਰੇ ਵਿਅਕਤੀ ਨੇ ਸਾਡੇ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਨਾ ਹੈ। ਯੋਨਾਥਨ ਦਾਊਦ ਤੇ ਕਿੰਨਾ ਭਰੋਸਾ ਕਰਦਾ ਸੀ, ਆਪਣੀ ਤਲਵਾਰ ਦਾਊਦ ਨੂੰ ਦੇ ਦਿੱਤੀ। ਲੋਕਾਂ ਨੂੰ ਸਾਡਾ ਮੂੰਹ ਦਾ ਪ੍ਰਚਾਰ ਨਹੀਂ, ਸਾਡੇ ਜੀਵਨ ਦਾ ਪ੍ਰਚਾਰ ਚਾਹੀਦਾ ਆ। ਹਾਲੇਲੂਇਆ। ਹੇ ਇਸਰਾਇਲ।